ਤੁਸੀਂ ਇਹ ਲਾ ਲਓ ਵੀ ਕਿਸੇ ਪਾਸਿਓਂ ਕੋਈ ਕਲਰ ਪੇਂਟ ਨਹੀਂ ਉਤਰਿਆ ਹੋਇਆ, ਬਿਲਕੁਲ ਨਿਊ ਕੰਡੀਸ਼ਨ ਦਾ। ਤਾਂ ਜਿਹੜਾ ਇਹਦੇ ਨਾਲ ਆਪਾਂ ਨੂੰ ਸਿਸਟਮ ਮਿਲਦਾ, ਉਹ ਰੇਂਜ ਨਹੀਂ ਕੱਟਦਾ।
ਸਿਸਟਮ ਦਿੰਦੇ, ਹਾਂ, ਨਹੀਂ ਕੱਟਦਾ ਜਮੀ, ਕਿਉਂਕਿ ਜਦੋਂ ਹੁਣ ਮੈਂ ਲਾਉਂਦੇ ਆ ਉਦੋਂ ਸੀਜ਼ਨ ਵੇਲੇ ਪੂਰਾ ਜ਼ੋਰ ਹੁੰਦਾ, ਉਦੋਂ ਇਕੱਠੇ ਹੋ ਜਾਂਦੇ ਕਈ ਵਾਰ ਲਵੇ ਲਵੇ ਕਰਾਹ।
ਓਕੇ, ਹਾਂ ਬਿਲਕੁਲ,
ਹਜੇ ਤੱਕ ਹਾਂ ਲਵੇ ਬਟਨਾ ਬੱਟ ਵੀ ਚੱਲਦਾ, ਹਜੇ ਤੱਕ ਇਹ ਦਿੱਕਤ ਨਹੀਂ ਆਈ ਸੀ ਮੈਨੂੰ, ਕਦੇ ਰੋਕਣਾ ਨਹੀਂ ਪਿਆ ਸੀ।
ਹਾਂ ਜਿਵੇਂ ਆਂਡੀਆਂ ਗੁਆਂਢੀਆਂ ਦੇ ਖੇਤਾਂ ਦੇ ਵਿੱਚ ਵੀ ਬਿਲਕੁਲ। ਮਿੱਤਰੋ, ਅੱਜ ਆਪਾਂ ਪਹੁੰਚ ਗਏ ਪਿੰਡ ਸੇਖਾ ਤੇ ਜ਼ਿਲ੍ਹਾ ਪੈ ਜਾਂਦਾ ਬਰਨਾਲਾ, ਯਾਨੀ ਕਿ ਬਰਨਾਲੇ ਜ਼ਿਲ੍ਹੇ ਦੀ ਬਿਲਕੁਲ ਨਾਲ ਲੱਗਦਾ 6-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੇਖਾ ਪੈ ਜਾਂਦਾ। ਤੇ ਅੱਜ ਨਾ ਮਿੱਤਰੋ ਤੁਹਾਡੇ ਵਾਸਤੇ ਜਿਹੜੇ ਸੱਜਣ ਫੋਨ ਲਾਉਂਦੇ ਹੁੰਦੇ ਆ ਬਾਈ ਸਾਨੂੰ ਵੀ ਤੁਸੀਂ ਟਰੈਕਟਰਾਂ ਦੀਆਂ ਐਡਾਂ ਤਾਂ ਕਰਦੇ ਕਰਦੇ ਹੋ, ਨਾਲ ਗੱਡੀਆਂ ਦੀਆਂ ਕਰਿਆ ਕਰੋ ਤੇ ਨਾਲ ਖੇਤੀਬਾੜੀ ਦੇ ਸੰਦਾਂ ਦੀਆਂ ਹੋਰ ਵੀ ਐਡਾਂ ਕਰਿਆ ਕਰੋ। ਅੱਜ ਉਹ ਭਰਾਵਾਂ ਦੇ ਗੱਲ ਨੂੰ ਮੁੱਖ ਰੱਖਦੇ ਹੋਏ ਨਾ ਅੱਜ ਤੁਹਾਡੇ ਵਾਸਤੇ ਕੰਪਿਊਟਰ ਕਰਾਹ ਲੈ ਕੇ ਆਏ, ਬਿਲਕੁਲ ਨਿਊ ਕੰਡੀਸ਼ਨ ਦਾ ਟੌਪ ਮਾਡਲ ਹੈ ਮਿੱਤਰੋ। ਤੇ ਤੁਸੀਂ ਨਾ ਅਸਲ ਕੰਡੀਸ਼ਨ ਦੇਖ ਕੇ ਇਹ ਜੱਜ ਕਰੋਗੇ ਵੀ ਕਿਸੇ ਸ਼ੋਰੂਮ ਦੇ ਵਿੱਚ ਖੜਾ ਹੈ, ਹਨਾ, ਵੀ ਬਿਲਕੁਲ ਜਿਵੇਂ ਡੈਮੋ, ਹੁਣ ਡੈਮੋ ਕਹਿ ਸਕਦੇ ਆਪਾਂ, ਉਸੇ ਤਰ੍ਹਾਂ ਦੀ ਕੰਡੀਸ਼ਨ ਦਾ। ਧਰਮੇ ਵੀਰੇ ਚਾਰੇ ਪਾਸੇ ਦਿਖਾ ਦਿਓ ਪਹਿਲਾਂ। ਤੇ ਤੁਸੀਂ ਇਹ ਲਾ ਲਓ ਵੀ ਕਿਸੇ ਪਾਸਿਓਂ ਕੋਈ ਕਲਰ ਪੇਂਟ ਨਹੀਂ ਉਤਰਿਆ ਹੋਇਆ, ਬਿਲਕੁਲ ਨਿਊ ਕੰਡੀਸ਼ਨ ਦਾ। ਤੇ ਪਰ ਸੱਜਣੋ, ਇਸ ਕੰਪਿਊਟਰ ਕਰਾਹ ਖਰੀਦਣ ਵਾਲੇ ਭਰਾਵਾਂ ਦਾ ਨਾ ਇਹਦੇ ਵਿੱਚੋਂ ਹਜ਼ਾਰਾਂ ਨਹੀਂ ਕਹਿ ਸਕਦੇ, ਲੱਖਾਂ ਰੁਪਈਆਂ ਦਾ ਫਾਇਦਾ ਹੋ ਜਾਊਗਾ। ਲੱਖਾਂ ਦਾ ਫਾਇਦਾ ਕਿਉਂ ਹੋ ਜਾਊਗਾ? ਕਿਉਂਕਿ ਇਹ ਬਾਈ ਜਸਵੀਰ ਦੇ ਘਰੇ ਨਾ ਸੇਖੇ ਪਿੰਡ ਦੇ ਵਿੱਚ ਵਿਕਾਊ ਖੜਾ ਹੈ। ਤੇ ਹੁਣ ਤੁਹਾਨੂੰ ਮਾਡਲ ਵੀ ਦੱਸਾਂਗੇ ਕੀ ਗੱਲਬਾਤ ਹੈ, ਹੋਰਾਂ ਕੰਪਿਊਟਰ ਕਰਾਹ ਦੇ ਨਾਲ ਇਹਦੇ ਵਿੱਚ ਕੀ ਡਿਫਰੈਂਟ ਹੈ, ਹਨਾ, ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੇ। ਪਹਿਲਾਂ ਆਪਾਂ ਮਿਲ ਲਈਏ ਬਾਈ ਨੂੰ। ਵੀਰੇ ਕੀ ਹਾਲ ਨੇ?
ਠੀਕ ਠਾਕ ਜੀ।
ਠੀਕ ਹੈ ਜਸਵੀਰ?
ਹਾਂਜੀ ਹਾਂ,
ਤੇ ਬਾਈ ਇਹ ਸੇਲ ਕਰ ਰੱਖਿਆ ਹੈ, ਤੇ ਮੈਨੂੰ ਇਹ ਦੱਸਿਓ, ਅਸਲ ਤਾਂ ਇਹਨੂੰ ਕੰਡੀਸ਼ਨ ਦੇਖ ਕੇ ਤਾਂ ਹੁਣ ਆਪਾਂ ਜੇ ਮਾਡਲ ਦੀ ਗੱਲ ਕਰੀਏ ਤਾਂ ਕਹੀਏ ਵੀ ਕੀ, ਪਰ ਮੈਨੂੰ ਇਹ ਦੱਸਿਓ ਵੀ ਇਹ ਮਾਡਲ ਕਿੰਨਾ?
ਹਾਂਜੀ ਹਾਂ, ਹਾਂਜੀ। ਇਹ ਮਾਡਲ ਆਪਣਾ ਇਹ ਆਹੀ ਹੈ ਸਾਲ ਦਾ ਇੱਕ 24 ਦੀ ਨਿਕਲਿਆ ਹੋਇਆ।
24 ਦਾ ਨਿਕਲਿਆ ਹੋਇਆ।
ਹਾਂ, ਆਹੀ ਸੀਜ਼ਨ ਲਾਇਆ ਇਹਦੇ ਨਾਲ, ਇੱਕ ਸੀਜ਼ਨ ਹੀ ਲੱਗਿਆ ਜੀ।
ਅੱਛਾ, ਇੱਕ ਇਹਦੇ ਨਾਲ ਸੀਜ਼ਨ ਲੱਗਿਆ ਹੋਇਆ। ਬਈ ਕਿੰਨਾ ਕੁ ਮਤਲਬ ਇਹਦੇ ਨਾਲ ਵਾਹਣ ਪੱਧਰਾ ਕੀਤਾ ਹੋਇਆ ਤੁਹਾਡਾ?
ਇਹਦੇ ਨਾਲ 400 ਘੰਟਾ ਚੱਲ ਗਿਆ ਜੀ ਇਹ, ਇੱਕ ਇੱਕ ਸੀਜ਼ਨ ਪਹਿਲੇ ਸਾਲ ਲਾਇਆ ਸੀਗਾ।
ਅੱਛਾ, 400 ਘੰਟਾ ਚੱਲਿਆ।
ਹਾਂ, 400 ਘੰਟਾ ਲਾਇਆ ਤਾ ਸੀਗਾ।
ਓਕੇ, ਧਰਮੇ ਕੰਡੀਸ਼ਨ ਦਿਖਾ ਤੂੰ ਹਨਾ, ਵੀ ਆ ਦਿਖਾ ਯਾਰ ਇੰਨਾ ਬਾਈ ਹੋਰਾਂ ਨੇ। ਬਾਈ ਮੈਨੂੰ ਕੱਲ ਚੀਜ਼ ਦੱਸਿਓ, ਤੁਸੀਂ ਇਹ ਆਪ ਮਤਲਬ ਡਰਾਈਵਿੰਗ ਕਰਦੇ ਸੀ ਟਰੈਕਟਰ ਦੇ ਉੱਪਰ ਕੋਈ?
ਹਾਂਜੀ। ਨਹੀਂ, ਆਪ ਹੀ ਚਲਾਉਂਦਾ ਸੀ ਮੈਂ, ਬੰਦਾ ਕੋਈ ਨਹੀਂ ਰੱਖਿਆ।
ਅੱਛਾ, ਬੰਦਾ ਕੋਈ ਨਹੀਂ ਰੱਖਿਆ।
ਇਸੇ ਕਰਕੇ ਬਾਹਲੀ ਸਾਂਭ ਆ ਜੀ, ਨਹੀਂ ਤਾਂ ਫਿਰ ਕਿਉਂਕਿ ਹੋਰ ਬੰਦਾ ਹੁੰਦਾ ਇੰਨੀ ਸਾਂਭ ਨਹੀਂ ਰਹਿੰਦੀ।
ਹਾਂ, ਇਹ ਵੀ ਗੱਲ ਹੈਗੀ ਆ। ਤੇ ਇੱਕ ਸੀਜ਼ਨ ਤੁਸੀਂ ਨੇ ਲਾਇਆ ਬਾਈ ਹਨਾ, ਇਹ ਹੈਗਾ ਆਪਣਾ ਪਨੇਸਰ ਵਾਲਿਆਂ ਦਾ ਐਗਰੀ ਕਲਾਸ ਹਨਾ।
ਹਾਂਜੀ ਹਾਂ, ਪਨੇਸਰਾਂ ਵਾਲਿਆਂ ਦੇ। ਹਾਂਜੀ ਹਾਂਜੀ
ਤੇ ਬਾਈ ਮੈਨੂੰ ਇਹ ਦੱਸਿਓ, ਕੰਪਿਊਟਰ ਕਰਾਹ ਤਾਂ ਜਿਵੇਂ ਕਹਿ ਦਈਏ ਵੀ ਆਪਣੇ ਜਿਹੜੇ ਪਹਿਲਾਂ ਹੁੰਦੇ ਸੀ ਉਹ ਰੱਸੀ ਜਿਹੀ ਨਾਲ ਖਿੱਚ ਲੈਂਦੇ ਹੁੰਦੇ ਸੀ, ਤੇ ਇਹ ਆ ਗਿਆ ਸਾਰਾ ਡਿਸਟ੍ਰੀਬਿਊਟਰ ਵਾਲਾ ਹਨਾ।
ਹਾਂਜੀ ਹਾਂ, ਹਾਂਜੀ ਹਾਂ,
ਇਹਦੇ ਵਿੱਚ ਕੀ ਕੀ ਆ ਉਹਦੇ ਨਾਲੋਂ ਤਬਦੀਲੀਆਂ ਨੇ, ਪਹਿਲਾਂ ਮੈਨੂੰ ਇਹ ਦੱਸਿਓ। ਤੁਸੀਂ ਤਾਂ ਇਹਦੇ ਉੱਪਰ ਵਰਕ ਕੀਤਾ, ਕੰਮ ਕੀਤਾ ਹਨਾ।
ਹਾਂਜੀ ਹਾਂ। ਉਹਦੇ ਨਾਲੋਂ ਤਾਂ ਜਿਹੜੇ ਪਹਿਲਾਂ ਆਉਂਦੇ ਉਹਨਾਂ ਨਾਲੋਂ ਇੱਕ ਤਾਂ ਜੀ ਇਹਨਾਂ ਦੇ ਸਿਸਟਮ ਦਾ ਬਹੁਤ ਵਧੀਆ ਸਿਸਟਮ ਆ ਜਿਹੜਾ ਦਿੱਤਾ ਨਾਲ ਇਹਨਾਂ ਨੇ, ਠੀਕ ਆ।
ਅੱਛਾ, ਠੀਕ ਹੈ ਜੀ।
ਉਹਦੇ ਰੇਂਜ ਰੂੰਜ ਨਹੀਂ ਕੱਟਦਾ, ਜਿੰਨੇ ਮਰਜ਼ੀ ਦੋ ਕਰਾਹ ਤਿੰਨ ਕਰਾਹ ਸਿਸਟਮ ਇਕੱਠੇ ਚੱਲੀ ਜਾਂਦੇ ਆ, ਕਦੇ ਇਹ ਦਿੱਕਤ ਨਹੀਂ ਆਈ ਦੀ।
ਹਾਂ, ਅੱਛਾ, ਜਿਹੜਾ ਇਹਦੇ ਨਾਲ ਆਪਾਂ ਨੂੰ ਸਿਸਟਮ ਮਿਲਦਾ ਉਹ ਰੇਂਜ ਨਹੀਂ ਕੱਟਦਾ।
ਸਿਸਟਮ ਦਿੰਦੇ, ਹਾਂ, ਨਹੀਂ ਕੱਟਦਾ ਜਮੀ, ਕਿਉਂਕਿ ਜਦੋਂ ਹੁਣ ਮੈਂ ਲਾਉਂਦੇ ਆ ਉਦੋਂ ਸੀਜ਼ਨ ਵੇਲੇ ਪੂਰਾ ਜ਼ੋਰ ਹੁੰਦਾ, ਉਦੋਂ ਇਕੱਠੇ ਹੋ ਜਾਂਦੇ ਕਈ ਵਾਰ ਲਵੇ ਲਵੇ ਕਰਾਹ।
ਓਕੇ, ਹਾਂ ਬਿਲਕੁਲ,
ਹਜੇ ਤੱਕ ਹਾਂ ਲਵੇ ਬਟਨਾ ਬੱਟ ਵੀ ਚੱਲਦਾ, ਹਜੇ ਤੱਕ ਇਹ ਦਿੱਕਤ ਨਹੀਂ ਆਈ ਸੀ ਮੈਨੂੰ, ਕਦੇ ਰੋਕਣਾ ਨਹੀਂ ਪਿਆ ਸੀ।
ਹਾਂ ਜਿਵੇਂ ਆਂਡੀਆਂ ਗੁਆਂਢੀਆਂ ਦੇ ਖੇਤਾਂ ਦੇ ਵਿੱਚ ਵੀ ਬਿਲਕੁਲ। ਠੀਕ ਹੈ ਜੀ।
ਕਿਉਂਕਿ ਜੇ ਸਿਸਟਮ ਵਧੀਆ ਫੇਰ ਹੀ ਕਰਾਹ ਆਪਣਾ ਉੱਥੇ ਚੱਲੂਗਾ, ਉਹ ਸਿਸਟਮ ਤੇ ਡਿਪੈਂਡ ਹੈ।
ਹਾਂ, ਇਹ ਵੀ ਇੱਕ ਧਰਮੇ ਗੱਲ ਮੰਨਣ ਵਾਲੀ ਹੈ, ਕਿਉਂਕਿ ਨਾ ਜੇ ਬਾਈ ਕਹਿੰਦਾ ਵੀ ਜਿਵੇਂ ਆਪਾਂ ਆਮ ਹੀ ਲਾ ਲਈਏ ਵੱਟ ਦੇ ਨਾਲ ਵੱਟ ਕੰਪਿਊਟਰ ਕਰਾਹ ਚੱਲਦੇ ਹੁੰਦੇ, ਜ਼ੋਰ ਹੁੰਦਾ ਵੀ ਕਦੇ ਰੇਂਜ ਨਹੀਂ ਕੱਟੀ, ਕਦੇ ਰੇਂਜ ਨਹੀਂ ਕੱਟੀ ਹੈ ਨਾ ਵੀਰੇ।
ਹਾਂਜੀ ਹਾਂ, ਉਦੋਂ ਸੀਜ਼ਨ ਹੁੰਦਾ ਜੀ। ਨਹੀਂ ਨਹੀਂ,
ਇੱਕ ਤਾਂ ਬਾਈ ਕਹਿੰਦਾ ਵੀ ਜਿਹੜਾ ਇਹਦੇ ਨਾਲ ਸਿਸਟਮ ਮਿਲਿਆ ਨਾ, ਇੰਨਾ ਕੁ ਬਾਈ ਜ਼ਬਰਦਸਤ ਹੈ। ਕਹਿੰਦਾ ਵੱਟ ਦੇ ਨਾਲ ਵੱਟ, ਆਪਾਂ ਨੂੰ ਆਮ ਹੀ ਪਤਾ ਬਾਈ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਕੰਪਿਊਟਰ ਕਰਾ ਲੱਗੇ ਹੁੰਦੇ ਆ ਵੀ ਇੱਕ ਦੂਜੇ ਦੀ ਰੇਂਜ ਨਹੀਂ ਖਿੱਚਦੇ ਹਨਾ, ਬਿਲਕੁਲ ਸਮੱਸਿਆ ਨਹੀਂ ਤੁਹਾਨੂੰ ਹੋਈ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ। ਨਹੀਂ, ਜੇ ਵਧੀਆ ਸਿਸਟਮ ਹੋਊਗਾ ਜੀ ਆਪਣੇ ਕੋਲੇ ਤਾਂ ਹੀ ਚੱਲੂਗਾ, ਜੇ ਮਾੜਾ ਸਿਸਟਮ ਆ ਤਾਂ ਉਹਦੀ ਰੇਂਜ ਕੱਟ ਜੂ।
ਹਾਂਜੀ, ਤਾਂ ਹੀ ਚੱਲੂਗਾ, ਇਹ ਵੀ ਗੱਲ ਮੰਨਣ ਵਾਲੀ ਆ। ਓਕੇ, ਤੇ ਬਈ ਉਹ ਸਿਸਟਮ ਮਤਲਬ ਕਿਹੜੀ ਕੰਪਨੀ ਦਾ ਹੈ?
ਤੇ ਉਹ ਸਪਰੇਕਰ ਹੈ ਜੀ।
ਸਪਰੇਕਾ ਦਾ ਹੈ।
ਹਾਂਜੀ ਹਾਂ, ਉਹ ਤੁਹਾਨੂੰ ਇਹਦੇ ਵਿੱਚ ਫੋਟੋ ਲਾ ਲਿਓ ਜੀ, ਨਾਲ ਦਿਖਾ ਦਾਂਗੇ ਤੁਹਾਨੂੰ, ਕਿਉਂਕਿ ਜਿਹੜਾ ਬੰਦਾ ਦੇਖਦਾ ਜੀ ਉਹਨੂੰ ਫੇਰ ਕਲੀਅਰ ਹੁੰਦਾ ਵੀ ਕਿਹੜਾ ਸਿਸਟਮ ਆ।
ਓਕੇ, ਹਾਂ ਹਾਂ, ਕੋਈ ਚੱਕਰ ਨਹੀਂ, ਵੈਸੇ ਵੀ ਚਲਾ ਰਹੇ ਆ ਹਨਾ ਡਿਸਪਲੇ ਤੇ।
ਜਿਹਦੇ ਕੋਲ ਉਹ ਸਿਸਟਮ ਦੇਖਿਆ ਜਾਂ ਕਿਤੇ ਚਲਾਇਆ ਹੋਇਆ ਤਾਂ ਉਹਨੂੰ ਆਪੇ ਪਤਾ ਲੱਗ ਜੂ।
ਬਿਲਕੁਲ ਬਿਲਕੁਲ, ਹਾਂਜੀ, ਓਕੇ, ਅੱਛਾ ਜੀ।
ਲੈਕਾ ਤੇ ਉਹ ਸੇਮ ਕਾਪੀ ਨੇ ਜੀ, ਸੇਮ ਰੇਟ ਹੈਗਾ, ਸੇਮ ਹੀ ਉਹਨਾਂ ਦਾ ਰਿਜ਼ਲਟ ਹੈਗਾ।
ਹਾਂ, ਉਹ ਵੀ ਲੈਂਕਾ ਵੀ ਮਤਲਬ ਘੈਂਟ ਕੰਪਨੀ ਬ੍ਰਾਂਡ ਹੈ ਹਨਾ।
ਹਾਂ ਜਿਵੇਂ ਹਾਂ ਬ੍ਰਾਂਡ ਆ ਜੀ, ਉਹ ਵੀ ਬ੍ਰਾਂਡ ਹੀ ਹੈਗਾ, ਉਹਦਾ ਕਦੇ ਇੱਕ ਵੀ ਕੰਪਲੇਂਟ ਨਹੀਂ ਆਈ ਜੀ ਕਦੇ ਵੀ।
ਠੀਕ ਹੈ, ਦੋਨਾਂ ਦਾ ਰੇਟ ਵੀ ਸੇਮ ਹੈ, ਕੁਆਲਿਟੀ ਵੀ ਦੋਨਾਂ ਦੀ ਸੇਮ ਆ।
ਰੇਟ ਵੀ ਜਮਾ ਸੇਮ ਆ ਜੀ, ਰਿਜ਼ਲਟ ਵੀ ਉਨਾ ਹੀ ਆ।
ਓਕੇ, ਇੱਕ ਤਾਂ ਬਈ ਇਹ ਆ ਗਿਆ ਮਤਲਬ ਡਬਲ ਹਿੱਸੇ ਦੇ ਵਿੱਚ ਹਨਾ।
ਡਬਲ ਹਿੱਸੇ ਜੀ। ਹਾਂ,
ਇਹਦਾ ਵੀ ਹੱਚ ਫਾਇਦਾ ਕੀ ਹੈ ਮੈਨੂੰ ਡਬਲ ਹਿੱਸੇ ਦਾ, ਇਹ ਦੱਸਿਓ ਥੋੜਾ ਜਿਹਾ।
ਫਾਇਦਾ ਇਹ ਹੈ ਜੀ, ਇਹ ਧੜਕਦਾ ਨਹੀਂ ਜੀ।
ਅੱਛਾ, ਇਹ ਧੜਕਦਾ ਨਹੀਂ ਆਏ, ਉੱਚਾ ਨੀਵਾਂ, ਠੀਕ ਹੈ।
ਹਾਂ ਨਹੀਂ, ਜਮਾ ਹੀ ਨਹੀਂ। ਜਦੋਂ ਜਿੰਨਾ ਮਰਜ਼ੀ ਟਰੈਕਟਰ ਨੂੰ ਤੇਜ਼ ਕਰੀ ਚੱਲੀਏ ਆਪਾਂ, ਤੇ ਅੱਗੇ ਜਿਹੜੇ ਸਿੰਗਲ ਹਿੱਸੇ 'ਚ ਆਉਂਦੇ ਸੀ ਉਹਨਾਂ ਦੀ ਇਹੀ ਕੰਪਲੇਂਟ ਜਾਂਦੀ ਸੀ, ਉਹ ਐਂ ਬੋਲ ਮਾਰਨ ਲੱਗ ਜਾਂਦੇ ਆ, ਜਿਵੇਂ ਆਪਣੇ ਹੰਪ ਹੁੰਦੇ ਜਾਂ ਧੋੜੀਆਂ ਜਿਹੀਆਂ ਪਾਉਣ ਲੱਗ ਜਾਂਦੇ ਵਾਹਣ 'ਚ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਆ, ਬਿਲਕੁਲ।
ਇਹਨੇ ਉਹ ਚੀਜ਼ ਨਹੀਂ ਕਰਨੀ।
ਉਹ ਹਾਂਜੀ, ਤਾਂ ਵੀ ਕੋਈ ਦਿੱਕਤ ਨਹੀਂ।
ਇਹਦੀ ਸਪੀਡ ਤੇਜ਼ ਕਰ ਲਾਂਗੇ ਆਪਾਂ ਤਾਂ ਵੀ ਇਹਨੂੰ ਕੋਈ ਦਿੱਕਤ ਨਹੀਂ ਜੀ। ਨਹੀਂ ਜਮੇ ਨਹੀਂ, ਇਹਨੇ ਜਮਾ ਇੱਕ ਲੈਵਲ ਤੇ ਵਾਹਣਾ ਹੀ ਕਰਨਾ। ਹਜੇ ਤੱਕ ਜਾਣੀ ਕਿ ਇੱਕ ਭਰ ਦਾ ਵੀ ਕਿਤੇ ਆਪਾਂ ਨੂੰ ਲਾਂਭਾ ਨਹੀਂ ਆਇਆ ਸੀ, ਇੰਨਾ ਲੈਵਲ ਪੱਧਰ ਕਰਨੇ ਨੇ।
ਠੀਕ ਹੈ ਜੀ। ਅੱਛਾ ਜੀ, ਕਿਉਂਕਿ ਚੰਗੀ ਚੀਜ਼ ਦਾ ਤਾਂ ਫਿਰ ਇਹੀ ਫਰਕ ਆ ਬਈ ਹਨਾ।
ਹਾਂ, ਇੱਕ ਤਾਂ ਇਹ ਚੀਜ਼ ਟੌਪ ਮਾਡਲ ਆ ਗਈ ਜੀ, ਬਾਕੀ ਸਿਸਟਮ ਵਧੀਆ, ਬਾਕੀ ਚਲਾਉਣ ਵਾਲੇ ਆਪ ਵਧੀਆ ਸੀ, ਕੋਈ ਲਾਂਭੇ ਵਾਲੀ ਗੱਲ ਜੇ ਬੰਦੇ ਦੇ ਹੱਥ ਛੱਡੀ ਹੁੰਦੀ ਉਹ ਵੀ ਨਹੀਂ ਗੱਲ ਹੁੰਦੀ।
ਬਾਕੀ ਹਾਂਜੀ, ਇਹ ਵੀ ਗੱਲ ਸਹੀ ਹੈ, ਇਹ ਵੀ ਕਈ ਗੱਲਾਂ ਇਕੱਠੀਆਂ ਹੋ ਜਾਂਦੀਆਂ ਨੇ। ਇੱਕ ਤਾਂ ਦੇਖ ਧਰਮੇ ਡਬਲ ਤਾਂ ਇਹਦੇ ਵਿੱਚ ਹਿੱਸਾ ਆ ਗਿਆ ਹਨਾ ਵੀ, ਤੇ ਬਾਈ ਕਹਿੰਦਾ ਵੀ ਮਤਲਬ ਬਬਲਿੰਗ ਨਹੀਂ ਦਿਖਾਉਂਦਾ ਹਨਾ, ਪਿਓਰ ਜਿੱਥੇ ਮਤਲਬ ਇਹਨੂੰ ਕਸਤ ਕਰਤਾ, ਹਾਂ ਬੰਨ ਲਿਆ, ਇੱਕ ਲੈਵਲ 'ਚ ਰੱਖੂ ਜਮਾ।
ਹਾਂ ਜੀ ਹਾਂ, ਹਾਂ ਬੰਨ ਲਿਆ ਜੀ ਬਸ, ਕੋਈ ਦਿੱਕਤ ਨਹੀਂ ਆਉਣੀ ਇਹਦੀ ਚੀਜ਼ ਦੀ।
ਓਕੇ, ਇੱਕ ਤਾਂ ਇਹ ਗੱਲ ਹੋ ਗਈ ਬਾਈ। ਦੂਸਰਾ ਇਹ ਟੂਲ ਵੀ ਇਹਦੇ ਵਿੱਚ ਨਵੀਂ ਤਕਨੀਕ ਆ ਬਾਈ ਹਨਾ।
ਹਾਂਜੀ ਹਾਂ, ਇਹ ਟੌਪ ਮਾਡਲ ਜੀ ਆਉਂਦੀ ਆ, ਪਹਿਲਾਂ ਵਾਲੇ 'ਚ ਨਹੀਂ ਆਉਂਦੀ ਸੀ।
ਓਕੇ, ਦੇਖੋ ਇਹਦੇ ਵਿੱਚ ਕੋਈ ਵੀ ਸਮਾਨ ਰੱਖਣਾ ਬਾਈ ਹਨਾ, ਤੇ ਹਾਂ ਸਿਸਟਮ ਵੀ ਇਹਦੇ ਵਿੱਚ ਹੀ ਆ ਜਾਊਗਾ।
ਹਾਂਜੀ ਹਾਂ, ਸਿਸਟਮ ਵਗੈਰਾ ਰੱਖਣਾ ਜਾਂ ਕੋਈ ਹੋਰ ਚੀਜ਼ਾਂ ਰੱਖਣੀਆਂ ਉਹ ਵੀ ਰੱਖਿਆ ਜਾਂਦਾ ਜੀ। ਹਾਂ
ਬਿਲਕੁਲ ਬਿਲਕੁਲ, ਜਿਵੇਂ ਇੱਕ ਪ੍ਰਕਾਰ ਦੀ ਟੈਚੀ ਕਹੀ ਦੀ ਨਾਲ ਦੇਤੀ। ਤੇ ਬਈ ਇਹਨੂੰ ਆਹ ਪੰਪ ਇਹ ਕਿੰਨੇ ਇੰਚੀ ਹੁੰਦਾ ਲੱਗਿਆ ਹੋਇਆ, ਤੇ ਆਹ ਲਾਈਟਾਂ ਲੂਟਾਂ ਬਈ ਸਾਰੀਆਂ ਹਨਾ, ਰਾਤ ਨੂੰ ਦੇਖ ਬਾਣ ਦੇ ਵਿੱਚ ਪਤੇ ਦਾ ਦੂਰੋਂ ਪਤਾ ਲੱਗ ਜਾਂਦਾ ਵੀ ਚੱਲ ਰਿਹਾ।
ਹਾਂਜੀ ਹਾਂ, ਹਾਂ ਹਾਂਜੀ ਹਾਂ, ਪੂਰੀ ਫੁੱਲ ਸਹੂਲਤ ਹੈ ਜੀ। ਹਾਂ ਹਾਂਜੀ ਹਾਂ। ਨਹੀਂ ਹੁਣ ਜਿਵੇਂ ਪਹਿਲਾਂ ਆਉਂਦੇ ਨੇ ਜਿਹੜੇ, ਉਹ ਚੀਜ਼ਾਂ ਇਹਨਾਂ ਤੇ ਹੈ ਨਹੀਂ ਜੀ, ਕਿਉਂਕਿ ਜਿਹੜਾ ਟੌਪ ਮਾਡਲ ਹੈ ਉਹ 'ਤੇ ਜਿੰਨੀਆਂ ਸਹੂਲਤਾਂ ਵਧੀ ਜਾਂਦੀਆਂ ਨੇਗੀਆਂ।
ਠੀਕ ਹੈ ਜੀ। ਬਿਲਕੁਲ ਬਿਲਕੁਲ।
ਬਾਕੀ ਉਹ ਪੁਰਾਣੇ ਸੈਟਿੰਗ ਕਰਨ ਖਾਤਰ ਉਹ ਨਹੀਂ ਇੱਥੋਂ ਸੈੱਟ ਆਉਂਦਾ ਸੀ। ਬਾਕੀ ਬਾਗਟ ਤਾਂ ਇਹ ਨਾਲੇ ਸਿਸਟਮ ਤਾਂ ਇੰਨਾ ਸੁੱਧਾ ਜੀ ਵੀ ਰਹੇ ਰੱਬ ਦਾ ਨਾਂ, ਯਾਨੀ ਕਿ ਐਂ ਨਹੀਂ ਹੈਗਾ ਵੀ ਜਿੱਥੇ ਵੀ ਚੱਲਿਆ ਸੀਗਾ ਆਪਾਂ ਪਿੰਡ 'ਚ ਮੈਂ ਸੀਜ਼ਨ ਲਾਇਆ, ਬਾਹਰੇ ਜਮਾ ਨਹੀਂ ਗਿਆ, ਪਿੰਡ ਪਿੰਡ 'ਚ ਹੀ ਚਲਾਇਆ।
ਅੱਛਾ, ਹਾਂਜੀ ਹਾਂਜੀ, ਅਸੀਂ ਪਿੰਡ 'ਚ ਹੀ ਲਾਇਆ ਸੀ ਬਸ। ਓਕੇ,
ਤੇ ਨਹੀਂ ਪਹਿਲੇ ਸੀਜ਼ਨ ਕਿਸੇ ਦਾ 350 400 ਘੰਟਾ ਕਰਾਹ ਚੱਲਦਾ ਨਹੀਂ ਜੇ ਨਵਾਂ ਲਿਆਂਦਾ ਹੋਵੇ, ਤੇ ਜੇ ਆਪਣਾ ਕੰਮ ਸਹੀ ਦੀ ਤਾਂ ਹੀ ਚੱਲੇ, ਜਾਂ ਸਿਸਟਮ ਆਪਣਾ ਵਧੀਆ ਖੜਿਆ ਨਹੀਂਗਾ।
ਹਾਂ, ਆਪਣਾ ਖੜਿਆ ਨਹੀਂ, ਆਪਣਾ ਖੜਿਆ ਨਹੀਂ, ਇਹ ਵੀ ਗੱਲ ਹੈ। ਤੇ ਧਰਮੇ ਆਹ ਤੇ ਸਾਰਾ ਬਲੇਡ ਵਗੈਰਾ ਕਰਾ ਚੈੱਕ ਦੇਖ ਹਨਾ, ਬਿਲਕੁਲ ਹੀ ਬਾਈ ਜਿਵੇਂ ਕਹਦੀ ਘਾਸੇ ਨਹੀਂ ਪਿਆ ਹੋਇਆ ਹਨਾ ਜੀ, ਕੋਈ ਮਤਲਬ ਐਂ ਲੱਗਦਾ ਵੀ ਯਾਰ ਬਿਲਕੁਲ ਹੀ ਜਿਵੇਂ ਕਹਦੀ ਨਿਊ ਆ ਬਾਈ।
ਤੇ ਇੱਕ ਸੀਜ਼ਨ ਵੀਰੇ ਇਹ ਚੱਲਿਆ ਹੋਇਆ ਹਨਾ?
ਹਾਂਜੀ ਹਾਂ।
ਤੇ ਮੈਨੂੰ ਇਹ ਦੱਸਿਓ, ਪਿੰਡ ਵੀ ਆਪਣਾ ਸੇਖਾ, ਤੇ ਇਹ ਬਣੂ ਕਿੰਨੇ ਦਾ, ਕਿੰਨੇ ਦਾ ਸੇਲ ਕਰੋਗੇ?
ਹਾਂਜੀ। ਇਹ ਆਪਾਂ 2.60 ਦਾ ਦੇ ਦਾਂਗੇ।
2,60,000 ਦਾ।
60,000 ਦਾ ਜੀ, ਹਾਂ।
ਲੈ ਮਿੱਤਰੋ, 2,60,000 ਰੁਪਇਆ ਸਿਰਫ ਬਾਈ ਨੇ ਇਹਦੀ ਡਿਮਾਂਡ ਕੀਤੀ ਹੈ। ਤੇ ਮੈਨੂੰ ਇਹ ਦੱਸਿਓ ਬਾਈ, ਹੁਣ ਜਿਹੜਾ ਕੋਈ ਭਰਾ, ਕਈ ਵਾਰ ਅਗਲੇ ਦਾ ਇਰਾਦਾ ਹੁੰਦਾ, ਅਗਲਾ ਕਹਿੰਦਾ ਬਾਈ ਨਵਾਂ ਲੈ ਕੇ ਆਉਣੇ ਆ, ਨਵਾਂ ਇਹ ਕਿੰਨੇ ਕੁ ਦਾ ਹੋਊਗਾ?
ਹਾਂਜੀ ਹਾਂਜੀ ਹਾਂ। ਨਵਾਂ ਇਹ 370 ਦਾ ਜੀ, ਜਦੋਂ ਮੈਂ ਲੈਤਾ ਸੀ ਪਿਛਲੀ ਵਾਰ, ਯਾਨੀ ਕਿ ਇਹ 24 ਜੀ।
ਪਿਛਲੇ ਵਾਰ। ਹੁਣ ਤਾਂ ਇਹ 4 ਤੋਂ ਬਾਹਰ ਹੋ ਗਿਆ ਉਹ।
ਹੁਣ ਤੇ ਇਹ ਹਾਂ ਜੀ ਬਸ 3 ਦੇ 90 90 ਦੇ ਲਗਭਗ ਹੋਊ, 4 ਤੇ ਹੋਵੇ ਉਦੋਂ, ਯਾਨੀ ਕਿ ਕੁਛ ਨਾ ਕੁਛ ਕੀਮਤ।
ਹਾਂ, ਜਾਣੀ ਕਿ ਸਿੱਧਾ ਹੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਵੀ ਕਿਸਾਨ ਭਰਾ ਇਹ ਆਪਣਾ ਖਰੀਦਦਾ ਤਾਂ ਉਹਨੂੰ 1.5 ਲੱਖ ਦਾ ਫਾਇਦਾ ਹੁੰਦਾ ਹਨਾ।
ਹਾਂ ਜੀ ਹਾਂ ਜੀ ਹਾਂ। ਹਾਂ ਜੀ
ਦੇਖ ਲਓ ਮਿੱਤਰੋ, 1.5 ਲੱਖ ਦਾ ਸਿੱਧਾ ਤੁਹਾਡਾ ਫਾਇਦਾ ਹੋ ਜੂ। ਤੇ ਇਹਦੇ ਨਾਲ ਜਿਵੇਂ ਕਹਿ ਦਈਏ ਕਿਸੇ ਪਾਸੋਂ ਕੋਈ ਕਲਰ ਵੀ ਨਹੀਂ ਉਤਰਿਆ ਹੋਇਆ, ਦੇਖੋ ਹਨਾ, ਪੂਰਾ ਕੰਡੀਸ਼ਨ ਚੈੱਕ ਕਰ ਲਓ ਯਾਰ, ਬਿਲਕੁਲ ਹੀ ਨਿਊ ਕੰਡੀਸ਼ਨ ਆ। ਤੇ ਧਰਮੇ ਚਾਰੇ ਪਾਸੇ ਚੈੱਕ ਕਰਾ ਦੇ। ਤੇ ਵੀਡੀਓ ਮਿੱਤਰੋ ਸ਼ੇਅਰ ਕਰ ਦਿਓ, ਕਈ ਵਾਰ ਨਾ ਕਿਸੇ ਤੁਹਾਡੇ ਸੱਜਣ ਮਿੱਤਰ ਨੇ ਖਰੀਦਣਾ ਹੁੰਦਾ ਜਾਂ ਤੁਹਾਡੇ ਰਿਸ਼ਤੇਦਾਰ ਨੇ ਖਰੀਦਣਾ ਹੁੰਦਾ ਤੇ ਉਹ ਭਾਲ ਦੇ ਵਿੱਚ ਫਿਰਦਾ ਹੁੰਦਾ, ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਨਾ ਉਹਦਾ 1.5 ਲੱਖ ਦਾ ਫਾਇਦਾ ਹੋ ਜੂ ਹਨਾ।
ਹਾਂਜੀ ਹਾਂ।
ਬਾਕੀ ਆ ਤੁਸੀਂ ਧਰਮੇ ਆਹ ਕਰਵਾ, ਹੁੱਕ ਚੈੱਕ ਕਰਵਾ ਦੇ ਹਨਾ, ਜੇ ਜ਼ਿਆਦਾ ਵੀ ਚੱਲਿਆ ਹੁੰਦਾ ਆ ਵੀ ਬਈ ਸੱਲਾ ਬਣ ਜਾਂਦਾ ਹਨਾ, ਬਿਲਕੁਲ ਜਿੰਨੀ ਹੁੱਕ ਜਿਵੇਂ ਕਹਦੀ ਆਈ ਹੁੰਦੀ ਹੈ ਨਾ।
ਹਾਂਜੀ ਹਾਂ। ਉਹ ਤਾਂ ਜਿਹੜਾ ਜਾਣੀ ਕਿ ਜੀ ਵਧੀਆ ਬੰਦਾ ਝੰਟ ਇਹ ਕੰਮਾਂ 'ਚ, ਖੇਤੀਬਾੜੀ ਦੇ ਕੰਮਾਂ 'ਚ ਰਹਿੰਦਾ, ਉਹ ਚੀਜ਼ ਤਾਂ ਦੇਖਣ ਸਾਰ ਹੀ ਦੱਸ ਦੂ ਵੀ ਇਹ ਕਿੰਨੀ ਕੁ ਚੱਲੀ ਹੋਈ ਹੈ, ਅੱਖਾਂ ਨੂੰ ਹੀ ਜੱਜ ਕਰ ਲੈਂਦਾ।
ਤੇ ਹਾਂ ਹਲੋ, ਹਾਂ ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ। ਹਾਂ, ਉਹਦੀ ਤਾਂ ਅੱਖਾਂ ਹੀ ਪਰਖ ਲੈਂਦੀਆਂ ਨੇ ਹਨਾ।
ਹਾਂਜੀ ਹਾਂ।
ਤੇ ਲੈ ਮਿੱਤਰੋ ਵੀਡੀਓ ਸ਼ੇਅਰ ਕਰ ਦਿਓ, ਦੁਬਾਰਾ ਫੇਰ ਦੱਸਦੇ ਆ, ਸਿਰਫ ਇੱਕ ਸੀਜ਼ਨ ਚੱਲਿਆ ਹੋਇਆ ਬਾਈ, ਸੇਖੇ ਪਿੰਡ ਦੇ ਵਿੱਚ ਖੜਾ, ਨੇੜੇ ਪੈ ਜਾਂਦਾ ਬਰਨਾਲਾ।
ਹਾਂਜੀ
ਬਾਈ ਇਹ ਕਿੰਨੇ ਫੁੱਟ ਦੇ ਵਿੱਚ ਆ ਜਾਂਦਾ?
ਹਾਂਜੀ ਹਾਂ। 8 ਫੁੱਟ ਆ ਜੀ, 8 ਫੁੱਟ।
ਅੱਛਾ, 8 ਫੁੱਟ ਦੇ ਵਿੱਚ ਆ ਜਾਂਦਾ ਇਹ।
ਹਾਂਜੀ ਹਾਂ।
ਇਹ ਹੋਰ ਵੀ ਸਾਈਜ਼ ਫੁੱਟਾਂ ਦੇ ਵਿੱਚ ਆਉਂਦੇ ਹੋਣਗੇ ਵੱਧ ਘੱਟ ਚ?
ਹਾਂ ਹਾਂਜੀ ਹਾਂ।
ਅੱਛਾ, ਹਾਂਜੀ, ਬਸ 7 ਜਾਂ 8 ਚ ਆਉਂਦੇ ਨੇ।
ਜਿਵੇਂ 7 ਆਉਂਦਾ ਜੀ, 8 ਆਉਂਦਾ, ਬਸ ਐਂ ਉਹ 9 ਵੀ ਆਉਂਦੇ, ਇੱਕ ਖਣੀ 100 ਖਣੀ 10 ਆਏ ਜੀ, ਉਹ ਖੁੱਲਦੇ ਨੇ ਜੀ, ਉਹ ਹੋਰ ਕੰਪਨੀਆਂ ਨੇ ਆਉਂਦੇ ਆ, ਜਾਣੀ ਕਿ ਉਹ ਕਾਮਯਾਬ ਨਹੀਂ ਹੈਗੇ।
ਓਕੇ, ਠੀਕ ਹੈ। ਇਹ ਅੱਛਾ, ਉਹ ਕਾਮਯਾਬ ਨਹੀਂ, ਇਹ ਮਤਲਬ ਜਿਹੜਾ 8 ਫੁੱਟਾ ਪੂਰਾ ਕਾਮਯਾਬ ਹੈ।
ਨਹੀਂ ਜੀ, ਪੂਰਾ ਕਾਮਯਾਬ ਹੈ ਜੀ।
ਠੀਕ ਹੈ। ਇਹ ਆਪਾਂ ਕਿਹੜੇ ਟਰੈਕਟਰ ਤੇ ਚਲਾਇਆ ਬਾਈ ਇਹਨੂੰ?
ਇਹ 60 ਤੇ ਜੀ, ਫਾਰਮ ਟਰੈਕ ਤੇ।
ਫਾਰਮ 60 ਤੇ ਚਲਾਇਆ।
ਹਾਂਜੀ ਹਾਂ।
ਓਕੇ, ਡਿਮਾਂਡ ਰੱਖੀ ਹੈ ਸਿਰਫ 2,60,000 ਰੁਪਿਆ।
60,000 ਦੀ। ਹਾਂ।
ਤੇ ਲੈ ਮਿੱਤਰੋ ਕਰੋ ਸੰਪਰਕ। ਬਾਕੀ ਵੀਰੇ ਤੁਹਾਡਾ ਆਪਣਾ ਮੋਬਾਈਲ ਨੰਬਰ ਦੱਸਿਓ।
90419 72084।
90, ਹਾਂਜੀ, 72084।
419 72084।
ਬਾਕੀ ਮਿੱਤਰੋ ਆਪਾਂ ਡਿਸਪਲੇ ਤੇ ਬਾਈ ਦਾ ਨੰਬਰ ਚਲਾਤਾ, ਕਰੋ ਸੰਪਰਕ ਜੇ ਕਿਸੇ ਨੇ ਕੰਪਿਊਟਰ ਕਰਾ ਖਰੀਦਣਾ।